ਭੁਲੇਖੇ ਨਾਲ ਵੀ AIR INDIA ਦੀ ਫਲਾਈਟ ਨਾ ਕਿਤੇ ਕਰਵਾ ਲਿਓ, ਭਾਵੇਂ ਪੰਦਰਾਂ ਵੀਹ ਹਜ਼ਾਰ ਰੁਪਏ ਵੱਧ ਖਰਚ ਕੇ ਕੋਈ ਵਧੀਆ ਫਲਾਈਟ ਕਿਉਂ ਨਾ ਕਰਵਾਉਣੀ ਪਵੇ, ਪਰ AIR INDIA ਨਾ ਕਰਵਾਇਓ। ਤੁਸੀਂ ਕੁਝ ਮਹੀਨੇ ਤੋਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਬੱਚੇ ਇੰਨੇ ਮਹੀਨਿਆਂ ਤੋਂ ਵਾਪਸ ਮੋੜੇ ਗਏ ਆ, ਜਿਨ੍ਹਾਂ ਦੀ ਕੋਈ ਗਲਤੀ ਨਹੀਂ, ਸਾਰੇ ਡਾਕੂਮੈਂਟ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਵਾਪਸ ਮੋੜ ਦਿੱਤਾ ਗਿਆ। ਸਪੈਸ਼ਲੀ ਉਹ ਲੋਕ ਜੋ ਕਿ ਟੂਰਿਸਟ ਵੀਜ਼ਾ ਲੈ ਕੇ ਆਸਟ੍ਰੇਲੀਆ ਜਾਂ ਕੈਨੇਡਾ ਚੱਲੇ ਆ, ਪੰਦਰਾਂ ਵੀਹ ਹਜ਼ਾਰ ਰੁਪਏ ਵੱਧ ਖਰਚੋ ਔਰ ਵਧੀਆ ਫਲਾਈਟ ਜ਼ਰੂਰ ਕਰਵਾਓ, ਕਿਉਂਕਿ AIR INDIA ਨੇ ਬਹੁਤ ਸਾਰੇ ਬੱਚਿਆਂ ਨੂੰ ਰਸਤੇ ਦੇ ਵਿੱਚ ਖੱਜਲ ਕੀਤਾ। ਦੇਖੋ, ਇਹ ਚੀਜ਼ਾਂ ਉਦੋਂ ਤੋਂ ਹੋਣ ਲੱਗੀਆਂ ਜਦੋਂ ਦਾ ਵਿਸਤਾਰਾ ਨੇ AIR INDIA ਨੂੰ ਖਰੀਦ ਲਿਆ, ਕਿਉਂਕਿ AIR INDIA ਕੀ ਕਰਦਾ ਪਿਆ ਵਾ ਕਿ ਜਿੰਨੇ ਵੀ ਉਹਨਾਂ ਦੇ ਕੋਲ ਸਰ- ਸਰਕਾਰੀ ਮੁਲਾਜ਼ਮ ਲੱਗੇ ਹੋਏ ਸੀ, ਉਹਨਾਂ ਨੂੰ ਆਪਣਾ ਜਾਂ ਤਾਂ ਰਿਟਾਇਰ ਕਰਵਾ ਦਿੱਤਾ ਵਾ ਜਾਂ ਕੱਢ ਦਿੱਤਾ ਵਾ, ਤਾਂ ਕਿ ਉਹਨਾਂ ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਦੇ ਵਿੱਚੋਂ ਚਾਰ ਪੰਜ ਪ੍ਰਾਈਵੇਟ ਬੰਦੇ ਹੋਰ ਰੱਖੇ ਜਾਣ ਔਰ ਉਹਨਾਂ ਨੂੰ ਕੰਮ ਦਿੱਤਾ ਜਾਵੇ। ਇਸ ਕਾਰਨ ਕਰਕੇ ਜਿਹੜੇ ਹੁਣ ਤਨਖਾਹੀਏ ਪ੍ਰਾਈਵੇਟ ਬੰਦੇ ਆਉਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੀ ਕੰਮ ਕਰਨਾ ਤੇ ਕੀ ਨਹੀਂ ਕਰਨਾ, ਜਿਸ ਕਾਰਨ ਕਰਕੇ ਤੁਹਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ ਔਰ ਤੁਹਾਡੇ ਕੋਲ ਐਸੇ ਐਸੇ ਸਵਾਲ ਬੋਰਡਿੰਗ ਪਾਸ ਦਿੰਦੇ ਟਾਈਮ ਪੁੱਛੇ ਜਾਂਦੇ ਆ ਜਿਹਦੀ ਕੋਈ ਲੋੜ ਹੀ ਨਹੀਂ ਹੁੰਦੀ। ਜਿਹੜਾ ਬੰਦਾ ਵਿਚਾਰਾ ਪੀਆਰ ਵੀ ਆਇਆ ਹੁੰਦਾ ਵਾ, ਉਹਦੇ ਕੋਲ ਵੀ ਐਸੇ ਸਵਾਲ ਪੁੱਛਦੇ ਆ ਕਿ ਅਗਲੇ ਬੰਦੇ ਨੂੰ ਪੂਰਾ ਖਿਝਾ ਦਿੰਦੇ ਆ, ਜਿਹਦੇ ਵਿੱਚ ਕੋਈ ਲੋੜ ਹੀ ਨਹੀਂ ਹੁੰਦੀ ਉਸ ਸਵਾਲ ਦੀ। ਇਸ ਕਰਕੇ ਜੇ ਤੁਸੀਂ ਵੀ ਟੂਰਿਸਟ ਵੀਜ਼ਾ ਜਾਂ ਫਿਰ ਸਟੱਡੀ ਵੀਜ਼ਾ ਲੈ ਕੇ ਜਾਂ ਕਿਸੇ ਵੀ ਵੀਜ਼ੇ ਦੇ ਉੱਪਰ ਕੈਨੇਡਾ, ਆਸਟ੍ਰੇਲੀਆ ਚੱਲੇ ਹੋ, ਤਾਂ ਕੋਈ ਐਸੀ ਫਲਾਈਟ ਕਰਵਾਓ ਜੋ ਕਿ ਵਧੀਆ ਹੋਵੇ, ਚਾਹੇ ਪੈਸੇ ਵੱਧ ਹੀ ਕਿਉਂ ਨਾ ਲੱਗਣ। ਇਹ ਨਾ ਹੋਵੇ ਕਿ ਤੁਹਾਨੂੰ ਵੀ ਵਾਪਸ ਭੇਜ ਦਿੱਤਾ ਜਾਵੇ। ਧੰਨਵਾਦ।